ਭਾਰਤੀ ਜਨਤਾ ਪਾਰਟੀ ਉਹ ਪਾਰਟੀ ਆ ਜਿਹੜੀ ਕਿ ਭ੍ਰਿਸ਼ਟਾਚਾਰ 'ਚ ਲਿਬੜੀ ਹੋਈ ਪਾਰਟੀ ਆ, ਜਿਹੜੀ ਲਗਾਤਾਰ ਭ੍ਰਿਸ਼ਟਾਚਾਰ ਕਰ ਰਹੀ ਆ ਔਰ ਇਮਾਨਦਾਰ ਲੋਕਾਂ ਦੇ ਚਿੱਕੜ ਸੁੱਟਣ ਦਾ ਯਤਨ ਕਰਦੀ ਆ। ਕਦੇ ED, ਕਦੇ CBI ਬਾਰ-ਬਾਰ ਸਾਡੇ ਕੌਮੀ ਕਨਵੀਨਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਨੋਟਿਸ ਭੇਜ ਰਹੀ ਆ। ਅਰਵਿੰਦ ਕੇਜਰੀਵਾਲ ਜੀ ਹਮੇਸ਼ਾ ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਲੈ ਕੇ ਚੱਲਦੇ ਨੇ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ, ਮੋਦੀ ਸਾਹਿਬ ਵੱਲੋਂ, ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਵੱਲੋਂ ਇੱਕ ਝੂਠੇ ਮਨਘੜਤ, ਇੱਕ ਫਰਜ਼ੀ, ਇੱਕ ਜਾਲੀ ਫਰਜ਼ੀ ਕੇਸ, ਜਿਹਨੂੰ ਦਿੱਲੀ ਦਾ ਸ਼ਰਾਬ ਘੁਟਾਲਾ ਕਹਿੰਦੇ ਨੇਗੇ, ਉਸ ਕੇਸ ਦੇ ਵਿੱਚ ਪਹਿਲਾਂ ਵੀ ਸਾਡੇ ਕਾਫੀ ਨੈਸ਼ਨਲ ਲੀਡਰ ਜਿਹੜੇ ਨੇਗੇ ਉਹ ਜੇਲ੍ਹਾਂ 'ਚ ਝੂਠੇ ਪਰਚਿਆਂ ਦੇ ਅੰਦਰ ਕਰਕੇ ਜੇਲ੍ਹ 'ਚ ਬੰਦ ਕੀਤੇ ਹੋਏ ਨੇਗੇ। ਹੁਣ ਉਸ ਕੇਸ ਦੇ ਵਿੱਚ ਬਾਰ-ਬਾਰ ਕਦੇ ED, ਕਦੇ CBI ਬਾਰ-ਬਾਰ ਸਾਡੇ ਕੌਮੀ ਕਨਵੀਨਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਨੋਟਿਸ ਭੇਜ ਰਹੀ ਆ। 7 ਨੋਟਿਸ, ਲਗਾਤਾਰ 7 ਨੋਟਿਸ ਜਿਹੜੇ ਨੇਗੇ ਉਹ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਭੇਜੇ ਜਾ ਰਹੇ ਨੇ। ਕਿਉਂ ਭੇਜੇ ਜਾ ਰਹੇ ਨੇ? ਕਿ ਤੁਸੀਂ INDIA ਅਲਾਈਅੰਸ ਚੋਂ ਬਾਹਰ ਆਓ, ਤੁਸੀਂ INDIA ਅਲਾਈਅੰਸ ਦੇ ਨਾਲ ਗੱਠਜੋੜ ਨਾ ਕਰੋ, ਤੁਸੀਂ ਗੱਠਜੋੜ ਤੋੜ ਦਿਓ। ਕਿਉਂਕਿ ਪਿੱਛੇ ਜੇ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦਾ ਬਿਆਨ ਆਇਆ ਕਿ ਆਮ ਆਦਮੀ ਪਾਰਟੀ INDIA ਗੱਠਜੋੜ ਦਾ ਹਿੱਸਾ ਨਹੀਂ ਰਹੂਗੀ। ਉਹ ਬਿਆਨ ਦੇ ਪਿੱਛੇ ਮਨਸਾ ਕੀ ਸੀ? ਕਿ ਅਸੀਂ ਆਮ ਆਦਮੀ ਪਾਰਟੀ ਨੂੰ ਡਰਾ ਕੇ, ਧਮਕਾ ਕੇ, ਉਹਦੇ ਤੇ ਝੂਠੇ ਕੇਸ ਬਣਾ ਕੇ ਅਸੀਂ INDIA ਅਲਾਈਅੰਸ ਤੋਂ ਵੱਖ ਕਰਾਂਗੇ। ਪਰ ਲੇਕਿਨ ਆਮ ਆਦਮੀ ਪਾਰਟੀ ਆਦਰਸ਼ਵਾਦੀ ਪਾਰਟੀ ਆ। ਆਮ ਆਦਮੀ ਪਾਰਟੀ ਜਿਹੜੀ ਆ, ਸਾਡੇ ਕੌਮੀ ਕਨਵੀਨਰ ਜੀ ਅਰਵਿੰਦ ਕੇਜਰੀਵਾਲ ਜੀ ਹਮੇਸ਼ਾ ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਲੈ ਕੇ ਚੱਲਦੇ ਨੇਗੇ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਲੈ ਕੇ ਚੱਲਦੇ ਨੇਗੇ, ਆਮ ਘਰਾਂ ਦੇ ਬੱਚਿਆਂ ਨੂੰ ਪੜ੍ਹਾਉਣ ਦੀ ਸੋਚ ਲੈ ਕੇ ਚੱਲਦੇ ਨੇਗੇ, ਆਮ ਘਰਾਂ ਦੇ ਲੋਕਾਂ ਦੀ ਜਿਹੜੀ ਆ ਚੰਗੀਆਂ ਸਿਹਤ ਸਹੂਲਤਾਂ ਦੀ ਗੱਲ ਲੈ ਕੇ ਚੱਲਦੇ ਨੇਗੇ। ਸੋ ਇਸੇ ਗੱਲ ਕਰਕੇ ਜਿਹੜੀ ਆ ਭਾਰਤੀ ਜਨਤਾ ਪਾਰਟੀ ਆਮ ਆਦਮੀ ਪਾਰਟੀ ਤੋਂ ਡਰੀ ਹੋਈ ਆ ਔਰ ਕੋਈ ਨਾ ਕੋਈ ਬਹਾਨਾ ਬਣਾ ਕੇ ਸਾਡੇ ਕੌਮੀ ਕਨਵੀਨਰ ਨੂੰ ਜਿਹੜਾ ਉਹ ਜੇਲ੍ਹ ਦੇ ਅੰਦਰ ਸੁੱਟਣਾ ਚਾਹੁੰਦੀ ਆ, ਜੇਲ੍ਹ ਦੇ ਅੰਦਰ ਜਿਹੜਾ ਭੇਜਣਾ ਚਾਹੁੰਦੀ ਆ। ਤਾਂ ਹੀ ਝੂਠਾ ਫਰਜ਼ੀ ਕੇਸ, ਜਿਹਦੇ ਵਿੱਚ ਲਗਭਗ 1000 ਤੋਂ ਉੱਪਰ ਰੇਡਸ ਹੋ ਗਈਆਂ, ਸਰਚ ਹੋ ਗਈਆਂ, ਪਰ ਇੱਕ ਪੈਨੀ, ਸਿੰਗਲ ਪੈਨੀ ਜਿਹੜੀ ਆ, 1 ਰੁਪਿਆ ਜਿਹੜਾ ਹੈਗਾ ਸਾਡੇ ਕਿਸੇ ਨੇਤਾ ਦੇ ਉੱਤੋਂ, ਕਿਸੇ ਦੇ ਘਰ ਦੇ ਉੱਤੋਂ, ਕਿਸੇ ਦੇ ਲੋਕਰ ਦੇ ਵਿੱਚੋਂ, ਕਿਸੇ ਦੇ ਬੈਂਕ ਅਕਾਊਂਟ ਦੇ ਵਿੱਚੋਂ ਇੱਕ ਸਿੰਗਲ ਰੁਪਿਆ ਜਿਹੜਾ ਉਹ ਨਾ ED ਨੂੰ ਮਿਲਿਆਗਾ, ਨਾ CBI ਨੂੰ ਮਿਲਿਆਗਾ। ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਡਿਜ਼ਾਈਨ ਆ ਕਿ ਜਿਹੜੀਆਂ ਸਾਹਮਣੇ ਪਾਰਟੀਆਂ ਨੇਗੀਆਂ, ਉਹਨਾਂ ਨੂੰ ਆਪਸ ਵਿੱਚ ਪਾੜ ਦਿਓ, ਉਹਨਾਂ ਨੂੰ ਡਰਾ ਕੇ ਜਿਹੜਾ ਖਿੰਡਾ ਦਿਓ ਤਾਂ ਕਿ ਸਿੰਗਲ ਹੋ ਕੇ ਜਿਹੜਾ ਇਲੈਕਸ਼ਨ ਜਿੱਤ ਜਾਣ। ਪਰ ਲੇਕਿਨ ਆਮ ਆਦਮੀ ਪਾਰਟੀ ਜਦੋਂ ਤੋਂ ਪਿੱਛੇ ਪਹਿਲਾਂ ਪਹਿਲਾਂ ਇਹ ਸੀਗਾ ਕਿ ਆਮ ਆਦਮੀ ਪਾਰਟੀ ਇੰਡੀਆ ਅਲਾਇੰਸ ਨਹੀਂ ਹੋਊਗੀ, ਜਦੋਂ ਤੋਂ ਪਿਛਲੇ ਹਫਤੇ ਲਗਾਤਾਰ ਸਾਡੇ ਨੈਸ਼ਨਲ ਲੀਡਰ ਸਾਹਿਬਾਨ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਹੇਠ ਚਾਹੇ ਸੰਦੀਪ ਪਾਠਕ ਜੀ, ਮੈਡਮ ਸਾਡੇ ਆਤਿਸ਼ੀ ਜੀ, ਸੌਰਵ ਭਾਰਦਵਾਜ ਜੀ ਜਾਂ ਰਾਘਵ ਚੱਢਾ ਜੀ, ਜਰਨੈਲ ਸਿੰਘ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਰੇ ਜਦੋਂ ਵੱਖ-ਵੱਖ ਮੀਟਿੰਗਾਂ ਜਾ ਰਹੇ ਸੀਗੇ ਤਾਂ ਉਦੋਂ ਇਹ ਤੈਅ ਹੋ ਗਿਆ ਕਿ ਬਹੁਤ ਸਾਰੇ ਸੂਬਿਆਂ ਦੇ ਅੰਦਰ ਇੰਡੀਆ ਅਲਾਇੰਸ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਉਹ ਇਲੈਕਸ਼ਨ ਲੜਨ ਜਾ ਰਹੀ ਹੈ, ਯਾਨੀ ਕਿ ਸੀਟ ਸ਼ੇਅਰਿੰਗ। ਜਦੋਂ ਗੱਲ ਸੀਟ ਸ਼ੇਅਰਿੰਗ ਤੇ ਪਹੁੰਚ ਗਈ ਤਾਂ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਬੁਰੀ ਤਰ੍ਹਾਂ ਘਬਰਾ ਗਈ, ਬੁਰੀ ਤਰ੍ਹਾਂ ਡਰ ਗਈ। ਉਹਨਾਂ ਨੂੰ ਹਾਰ ਜਿਹੜੀ ਆ, ਭਾਰਤੀ ਜਨਤਾ ਪਾਰਟੀ ਨੂੰ ਆਪਣੀ ਹਾਰ ਜਿਹੜੀ ਆ ਉਹ ਕੰਧ ਤੇ ਲਿਖੀ ਦਿਖਾਈ ਦੇਣ ਲੱਗ ਗਈ। ਉਹਨੂੰ ਪਤਾ ਲੱਗ ਗਿਆ ਕਿ ਹੁਣ ਜੁਮਲੇ ਜਿਹੜੇ ਹੈਗੇ ਨੇ ਹੋਰ ਲੰਬਾ ਸਮਾਂ ਨਹੀਂ ਚੱਲਣੇ। ਇਸ ਗੱਲ ਕਰਕੇ ਉਹ ਸਾਨੂੰ ਬਿਲਕੁਲ ਅਰਵਿੰਦ ਕੇਜਰੀਵਾਲ ਜੀ ਨੂੰ ਝੂਠੇ ਫਰਜ਼ੀ ਕੇਸ 'ਚ ਫਸਾਉਣ ਦਾ ਯਤਨ ਕੀਤਾ ਜਾ ਰਿਹਾ। ਬਿਲਕੁਲ ਮੈਨੂੰ ਲੱਗਦਾਗਾ ਕਿ ਆਉਣ ਵਾਲੇ ਇਸੇ ਵੀਕ ਦੇ ਅੰਦਰ ਜਾਂ ਨੈਕਸਟ ਵੀਕ ਦੇ ਅੰਦਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਸੱਤਾ ਦਾ ਦੁਰਉਪਯੋਗ ਕਰਕੇ, ਆਪਣੇ ਅਹੁਦੇ ਦਾ ਦੁਰਉਪਯੋਗ ਕਰਕੇ, ਏਜੰਸੀਆਂ ਨੂੰ ਆਪਣੇ ਹੱਥ ਠੋਕੇ ਬਣਾ ਕੇ, ED ਨੂੰ, CBI ਨੂੰ, ਉਹਨਾਂ ਦਾ ਦੁਰਉਪਯੋਗ ਕਰਕੇ ਇੱਕ ਝੂਠੇ ਕੇਸ ਦੇ ਅੰਦਰ, ਫਰਜ਼ੀ ਕੇਸ ਦੇ ਅੰਦਰ, ਇੱਕ ਜਾਅਲੀ ਕੇਸ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਦੀ ਅਰੈਸਟ ਪਾਉਣ ਦਾ ਯਤਨ ਕਰ ਰਹੀ ਆ। ਸੋ ਬਿਲਕੁਲ ਅਸੀਂ ਚਟਾਨ ਦੀ ਤਰ੍ਹਾਂ ਪਾਰਟੀ ਦੇ ਨਾਲ ਡਟ ਕੇ ਖੜੇ ਹਾਂ ਔਰ ਬਿਲਕੁਲ ਲੋਕਤੰਤਰ ਨੂੰ ਬਚਾਉਣ ਦੇ ਲਈ, ਭਾਰਤੀ ਲੋਕਤੰਤਰ ਨੂੰ ਬਚਾਉਣ ਦੇ ਲਈ ਹਰ ਕੁਰਬਾਨੀ ਕਰਾਂਗੇ। ਹਰ ਜਿਹੜੀ ਵੀ ਔਕੜ, ਜਿਹੜੀ ਵੀ ਮੁਸ਼ਕਲ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਖੜੀ ਕਰੂਗੀ, ਉਹਦੇ ਖਿਲਾਫ ਅਸੀਂ ਡਟ ਕੇ ਲੜਾਂਗੇ, ਕਿਉਂਕਿ ਸਾਡਾ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਹਨੇ ਦੇਸ਼ ਦੇ ਅੰਦਰ ਸੱਚੀ ਸੁੱਚੀ, ਦੇਸ਼ ਦੇ ਅੰਦਰ ਇਮਾਨਦਾਰ ਸਿਆਸਤ ਜਗਾਈ ਆ, ਦੇਸ਼ ਨੂੰ ਇਮਾਨਦਾਰੀ ਵੱਲ ਤੋਰਿਆਗਾ, ਔਰ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਉਹ ਪਾਰਟੀ ਆ ਜਿਹੜੀ ਕਿ ਭ੍ਰਿਸ਼ਟਾਚਾਰ ਚ ਲਿਬੜੀ ਹੋਈ ਪਾਰਟੀ ਆ, ਜਿਹੜੀ ਲਗਾਤਾਰ ਭ੍ਰਿਸ਼ਟਾਚਾਰ ਕਰ ਰਹੀ ਆ ਔਰ ਇਮਾਨਦਾਰ ਲੋਕਾਂ ਦੇ ਚਿੱਕੜ ਸੁੱਟਣ ਦਾ ਯਤਨ ਕਰਦੀ ਆ। ਇਮਾਨਦਾਰ ਜਿਸ ਜਿਸ ਵਿਅਕਤੀ ਨੇ ਦੇਸ਼ ਦੇ ਅੰਦਰ ਰਾਜਨੀਤੀ ਬਦਲੀ, ਰਾਜਨੀਤੀ ਦਿਸ਼ਾ ਤੇ ਦਸ਼ਾ ਬਦਲੀ ਕਿ ਅਸੀਂ ਦੇਸ਼ ਦੇ ਅੰਦਰ ਇਮਾਨਦਾਰੀ ਲੈ ਕੇ ਆਵਾਂਗੇ, ਅੱਜ ਉਸ ਨੇਤਾ ਨੂੰ ਫੜਨ ਦਾ ਯਤਨ ਕੀਤਾ ਜਾ ਰਿਹਾ। ਸੋ ਬਿਲਕੁਲ ਨਹੀਂ, ਆਮ ਆਦਮੀ ਪਾਰਟੀ ਜਿਹੜੀ ਆ ਇੰਡੀਆ ਅਲਾਇੰਸ ਦਾ ਜਿਹੜੀ ਸਾਡੀ ਸੀਟ ਸ਼ੇਅਰਿੰਗ ਚੱਲਦੀ ਆ, ਅਸੀਂ ਚੱਲਦੇ ਰਹਾਂਗੇ। ਬਿਲਕੁਲ ਵੀ ਜਿਹੜਾ ਹੈਗਾ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਔਰ ਇਸ ਨੂੰ ਕੰਡੈਮ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ED ਦਾ ਤੇ CBI ਨੂੰ ਜਿਹੜਾ ਦੁਰਉਪਯੋਗ ਕਰ ਰਹੀ ਆ ਔਰ ਜਿੰਨੇ ਵੀ ਆਪੋਜੀਸ਼ਨ ਦੇ ਨੇਤਾ ਨੇ ਇੱਕ ਇੱਕ ਨੂੰ ਕਰਕੇ ਟਾਰਗੇਟ ਕੀਤਾ ਜਾ ਰਿਹਾ ਹੈਗਾ। ਸੋ ਅਸੀਂ ਇਹਦਾ ਬਿਲਕੁਲ ਇਹਨੂੰ ਕੰਡੈਮ ਕਰਦੇ ਹਾਂ, ਵਿਰੋਧ ਕਰਦੇ ਹਾਂ। ਮੈਂ ਹੁਣ ਸਾਡੇ ਮਿਨਿਸਟਰ ਸਾਹਿਬਾਨ ਅਨਮੋਲ ਜੀ ਨੂੰ ਕਹੂੰਗਾ ਕਿ ਉਹ ਵੀ ਤੁਹਾਡੇ ਨਾਲ ਗੱਲ ਕਰਨ।